ਸਤਿ ਸ੍ਰੀ ਅਕਾਲ ਜੀ, ਸੰਧੂ ਡੇਅਰੀ ਫਾਰਮ ਸਰਦੂਲਗੜ੍ਹ ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਲੈ ਭਰਾਵੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਾਈਆਂ ਨਾਲ ਹੀ ਕੰਮ ਚੱਲਦਾ ਆ। ਇਕੱਲਾ ਬੰਦਾ ਵੱਡਾ ਨਹੀਂ ਹੁੰਦਾ, ਚਾਰ ਭਰਾ ਖੜੇ ਹੋਣਗੇ ਨਾਲ ਨਾ, ਫੇਰ ਸਵਾਦ ਵੱਖਰਾ ਹੈ ਮਿੱਤਰੋ। ਤੇ ਜਿਹੜੇ ਭਰਾ ਨੇ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਉਹ ਭਰਾ ਬਣ ਕੇ ਲਾਜ਼ਮੀ ਕਰ ਲਾ। ਜਿਹੜਾ ਨੇ ਕਰਿਆ, ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਆਪਾਂ। ਅੱਜ ਪਹੁੰਚੇ ਸੀ ਮੰਡੀ ਡੱਬਵਾਲੀ। ਬਾਕੀ ਤੁਹਾਨੂੰ ਗਾਈਆਂ ਦੇਖ ਕੇ ਪਤਾ ਲੱਗ ਹੀ ਗਿਆ ਉਹ ਕਿੱਥੇ ਖੜੇ ਆ। ਦਿਖਾਉਣਾ ਤੁਹਾਨੂੰ ਟੌਪ ਟੌਪ ਦੇ ਨਗੀਨੇ ਤੇ ਕਰਾਉਣਾ ਗੱਲਬਾਤ। ਮੰਡੀ ਦੇਖੋ ਭਰੀ, ਧੁੱਪ ਵੀ ਕੱਢਤੀ ਬਾਬੇ ਨੇ ਤੇ ਲੋਕ ਵੀ ਐ ਮੱਛਰੇ ਖੜੇ ਆ ਜਮਾਂ। ਹਾਂ ਦੇ ਇਹਨੂੰ ਪਾਲਾ ਲੱਗੀ ਜਾਂਦਾ, ਸੈੱਟ ਹੋ ਜੂਗਾ ਹੁਣ। ਸਾਹੀਵਾਲ ਗਾਂ ਥਣ ਲੇਵੇ ਦੀ। ਆ ਜਾਓ, ਕਰਦੇ ਆ ਗੱਲਬਾਤ, ਕੀ ਗੱਲਬਾਤ ਅੱਗੇ ਜਾ ਕੇ। ਆਹ ਦੇਖੋ ਭਰਾਵੋ, ਲੇਵੇ ਬਹੁਤ ਵੱਡੇ ਹੁੰਦੇ ਇੱਥੇ ਗਾਈਆਂ ਦੇ। ਬਾਹਲੀਆਂ ਬੜੀਆਂ ਬੜੀਆਂ ਗਾਈਆਂ ਆਉਂਦੀਆਂ ਇੱਥੇ ਮੰਡੀ ਡੱਬਵਾਲੀ ਤੇ। ਪੂਰੇ ਟੌਪ ਨਗੀਨੇ ਆਉਂਦੇ ਇੱਥੇ ਤਾਂ ਯਾਰ, ਜਿਵੇਂ ਲੇਵੇ ਤੇ ਨਾੜਾਂ ਨੂੜਾਂ ਫੁੱਲ ਹੈ, ਪੂਰੀ ਵੱਡੀ ਗੱਲਬਾਤ ਹੈ। ਆਹ ਦੇ ਥੋੜਾ ਲਮਕਣਾ ਲੇਵਾ ਉਹ ਹੈ, ਸਿਰਾ ਗੱਲਬਾਤ ਹੀ ਹੈ। ਵਿੱਚ ਤਾਂ ਗਾਈਆਂ ਬਾਹਲੀਆਂ ਭੈੜੀਆਂ ਬੜੀਆਂ ਬੜੀਆਂ ਇੱਥੇ ਭਰਾਵਾ। ਆਹ ਦੇ ਵਿੱਚ ਸੂਈ ਜਾਂਦੀਆਂ, ਵਿੱਚ ਕੋਈ ਦੁੱਧ ਵਾਲੀਆਂ, ਕੋਈ ਗੱਭਣਾਂ। ਓਕੇ, ਸਿੱਧੂ ਮੂਸੇਵਾਲੇ ਨੂੰ ਕਰਦਾ ਮੁੰਡਾ। ਆ ਜਾਓ, ਮਿਲਦੇ ਅੱਗੇ। ਆਹ ਦੇਖੋ ਵੱਛੀਆਂ ਬਾਬੇ ਕੋਲ ਬਹੁਤ ਟੌਪ ਕਲਾਸ ਦੀਆਂ।
ਬੱਤੀ ਹਜ਼ਾਰ। ਹਾਂਜੀ।
ਬਾਬੇ ਦਾ ਕੀ ਰੇਟ ਹੈ ਚਿੱਟੀ ਦਾ?
ਇਹਦਾ ਪੰਦਰਾਂ ਹਜ਼ਾਰ।
ਪਰਲੀ ਦਾ? ਬੜੀਆਂ ਵਧੀਆ ਸੋਹਣੀ ਜੋੜੀ ਆ ਬਾਬੇ ਕੋਲ। ਘਰੇ ਵੀ ਹੁੰਦੀਆਂ ਬਾਬਾ ਤੇਰੇ ਕੋਲ?
ਹਾਂਜੀ ਹਾਂਜੀ।
ਇਹਦੇ ਸਿੰਗ ਹੋਣਾ ਕਰਾਇਆ ਨਾ?
ਹਾਂਜੀ, ਸਿੰਗ ਬਣਾ ਦੇ ਦੋਨਾਂ ਜੀ।
ਅੱਛਾ, ਪੂਰੀਆਂ ਟੌਪ ਕਲਾਸ ਦੀਆਂ। ਕਿੰਨੇ ਕਿੰਨੇ ਟਾਈਮ ਦੀਆਂ ਆਹ?
ਇਹ ਚਾਰ ਮਹੀਨੇ ਦਾ, ਛੇ ਦੀ ਹੈ ਜੀ।
ਤੇ ਕਿਹੜਾ ਪਿੰਡ ਆ ਬਾਬਾ?
ਪਿੰਡ ਆਪਣਾ ਭਵਾਨੀਗੜ੍ਹ ਲੱਗ ਗਿਆ।
ਘਰੇ ਹੁੰਦੀਆਂ ਤੇਰੇ ਕੋਲ ਹੈ?
ਹਾਂਜੀ ਹਾਂਜੀ।
ਵੱਛੀਆਂ ਨਿੱਕੀਆਂ ਨਿੱਕੀਆਂ ਬਹੁਤ ਪਿਆਰੀਆਂ ਯਾਰ। ਝਾਂਜਰਾਂ ਝੁੰਜਰਾਂ ਪਾ ਰੱਖੀਆਂ ਬਾਬੇ ਨੇ ਫੁੱਲ ਆ। ਬਹੁਤ ਸੋਹਣੀਆਂ ਵੱਛੀਆਂ ਯਾਰ। ਬਾਬੇ ਨਾਲ ਕਰ ਲਿਓ ਸੰਪਰਕ ਜੇ ਵੱਛੀਆਂ ਲੈਣੀਆਂ ਹੁੰਦੀਆਂ। ਬਾਬੇ ਦਾ ਨੰਬਰ ਵੀ ਲੈ ਕੇ ਦੇਣਾ ਦਾ। ਬਾਬਾ ਨੰਬਰ ਕਿੰਨਾ ਤੇਰਾ?
ਅਠਾਨਵੇਂ ਇੱਕ ਬਿਆਲੀ ਤੇਤੀ ਨੌ ਸੌ ਚੌਦਾਂ।
ਹਾਂ, ਤੇਤੀ ਨੌ ਸੌ ਚੌਦਾਂ।
ਚੌਦਾਂ ਜੀ। ਅਠਾਨਵੇਂ ਇੱਕ ਬਿਆਲੀ ਤੇਤੀ ਨੌ ਸੌ ਚੌਦਾਂ।
ਘਰੇ ਹੁੰਦੀਆਂ ਵੱਛੀਆਂ ਤੇਰੇ ਕੋਲ।
ਹਾਂਜੀ ਹਾਂਜੀ।
ਕਰ ਲਿਓ ਬਾਬੇ ਨਾਲ ਸੰਪਰਕ, ਵੱਛੀਆਂ ਬਹੁਤ ਸੋਹਣੀਆਂ ਬਾਬੇ ਕੋਲੇ, ਟੌਪ ਕਲਾਸ ਆ ਜਾਵਾਂ। ਲੈ ਤੁਹਾਨੂੰ ਮੱਝ ਦਿਖਾਉਂਦੇ ਆ, ਟੌਪ ਕਲਾਸ ਹੀ ਹੈ। ਕੱਦ ਤਾਂ ਨਹੀਂ ਕਹਿ ਸਕਦੇ ਬੜਾ ਵੱਡਾ, ਗੱਲ ਕਰ ਲੇਵੇ ਵਾਲੀ ਕੰਡੇ ਕੱਢੀ ਤੇਰੀ ਫਿਰਦੀ ਐ। ਸੋ ਕਰ ਲੈ ਚੈੱਕ, ਮੁੱਠੀ ਵਾਲਾ ਥਣ ਲੱਗਿਆ ਦੂਰਾ।
ਮੈਂ ਮੋੜ ਲਿਆ, ਬਰੀਡ ਬਹੁਤ ਆ ਮੱਝ ਦੀ, ਥਣਾਂ ਦਾ ਫੁੱਲ ਗਾਇਬ ਹੈ। ਮੋੜ ਲਾ ਬਾਈ, ਗ੍ਰੇਡਡ ਮੱਝ ਆ ਬਾਈ ਦੀ।
ਇਲਾਕਾ ਬਹੁਤ ਚੰਗਾ। ਤੇ ਬੰਦੇ ਲੱਭਦਾ ਰਹਿ
ਲੇਵੇ ਵਾਲੇ ਦਾ ਕੰਡੇ ਕੱਢੀ ਫਿਰਦੀ ਆ ਮਾਂ ਦੀ ਦੀ। ਪੁੱਛਦੇ ਆ ਬਾਈ ਨੂੰ ਕੈ ਦਿਨ ਹੋ ਗਏ ਸੂਈ ਨੂੰ, ਪੀ ਲੈਂਦੇ ਪਾਣੀ ਕੋਈ ਨਾ।
ਪੰਦਰਾਂ ਕਿਲੋ ਬੋਲੀ ਆ,
ਹਾਂ, ਇੱਥੋਂ ਚੈੱਕ ਕਰ ਲਓ। ਉਹ ਆ ਗਿਆ ਬੱਚਾ, ਬੱਚਾ ਜਮੇ ਨਹੀਂ ਕਾਇਆ। ਕਿੱਦੇ ਸੂਈ ਆ ਇਹ?
ਚਾਰ ਦਿਨ ਹੋ ਗਏ ਵੀਰੇ।
ਕਿੰਨਾ ਦੁੱਧ ਆ ਬਾਈ ਹੁਣ?
ਬੋਲਾ ਪੰਦਰਾਂ ਕਿਲੋ।
ਬਾਈ ਕਹਿੰਦਾ ਪੰਦਰਾਂ ਕਿਲੋ ਬੋਲਾ ਤਿਆਰ ਆ ਹੁਣ। ਤੇ ਰੇਟ ਇਹਦਾ
ਇੱਕ ਪੱਚੀ ਮੰਗਦੇ ਵੀਰੇ, ਮਾਨਤਾਨ ਹੋ ਜੂਗਾ।
ਮਾਨ ਤਾਣ ਨੰਬਰ ਬੋਲ ਦੇ ਫਿਰ।
ਨੰਬਰ ਬੋਲਿਆ ਬਾਈ ਆਪਦਾ।
ਦੱਸੀ ਬਾਈ ਨੰਬਰ ਤੇਰਾ ਯਾਰ।
ਬਿਆਸੀ ਅੱਠ ਸੌ ਅਠਾਸੀ ਜ਼ੀਰੋ ਬਾਹਠ ਸਤਾਨਵੇਂ, ਅਠਾਸੀ ਜ਼ੀਰੋ ਬਾਹਠ ਸਤਾਨਵੇਂ।
ਬਿਆਸੀ ਅੱਠ ਸੌ ਜ਼ੀਰੋ ਬਾਹਠ ਸਤਾਨਵੇਂ, ਜ਼ੀਰੋ ਬਾਹਠ ਸਤਾਨਵੇਂ ਬਾਈ ਦਾ ਨੰਬਰ ਹੈ। ਮੱਝ ਚੰਗੀ ਆ ਬਾਈ ਦੀ, ਇੱਥੋਂ ਚੈੱਕ ਕਰ ਲਓ। ਕੱਦ ਤਾਂ ਨਹੀਂ ਬੜਾ ਵੱਡਾ, ਗੱਲ ਕਰ ਲੈ ਵੇਲੇ ਕੰਡੇ ਕੱਢੇ ਪਏ ਆ।
ਕੱਟੀ ਆ ਪਹਿਲੇ ਸੂਏ ਦੀ,
ਇੱਕ ਬਾਈ ਕੋਲੇ ਕੱਟੀ ਆ, ਇਸੇ ਮੱਝ ਦੀ ਦੱਸਦਾ ਪਹਿਲੇ ਸੂਏ ਦੀ, ਇਹ ਵੀ ਚੰਗੀ ਆ ਕੱਟੀ ਕਰ ਭਰਾਵਾ।
ਮਾਵਾਂ ਧੀਆਂ ਆ।
ਨਹੀਂ ਕੱਟੀ ਤੇਰੀ ਆ ਵੀ ਚੰਗੀ ਆ ਭਰਾਵਾ।
ਕੱਟੀ ਦੀ ਬਰੀਡ ਬਹੁਤ ਆ ਵੀਰੇ।
ਪੱਚੀ ਹਜ਼ਾਰ ਬਾਈ ਕਹਿੰਦਾ ਰੇਟ ਆ, ਬਾਕੀ ਮਾਣ ਤਾਣ ਹੋ ਜਾਂਦਾ ਮੌਕੇ ਤੇ। ਆਹ ਮੱਝ ਦੀ ਕੱਟੀ ਆ ਇਹ, ਇੱਥੋਂ ਹਿਸਾਬ ਲਾ ਲਿਓ, ਮਾਵਾਂ ਧੀਆਂ ਇੱਕੋ ਹੀ ਆ ਜਮਾਂ। ਕਰ ਲਿਓ ਸੰਪਰਕ ਬਾਈ ਨਾਲ। ਆਹ ਦੇਖੋ ਬਾਈ ਕੋਲੇ ਮੱਝਾਂ ਟੌਪ ਕੋਲ ਆਠੀਆਂ। ਲੇਵਾ ਦੇਖ ਮਾਂ ਦੇ ਪੁੱਤ ਚੜਾਈ, ਹਾਂ ਲੱਗਾ ਮੁੱਠੀ ਵਾਲਾ ਥਣ। ਪੁੱਛਦੇ ਆ ਬਾਈ ਨੂੰ ਕਿੰਨੇ ਦਿਨ ਰਹਿੰਦੇ ਆ, ਕੀ ਗੱਲਬਾਤ ਆ ਪਹਿਲੇ ਸੂਏ ਪਹਿਲੇ ਸੂਏ ਦੀ। ਨਾੜਾਂ ਰੂਣਾ ਲੇਵੇ ਤੇ ਦੇਖ ਲਓ, ਇੱਧਰ ਚੈੱਕ ਕਰ ਲਿਓ, ਚੈੱਕ ਕਰ ਲਿਓ। ਗੈਪ ਵੀ ਪੂਰਾ ਥਣਾਂ ਦਾ ਤੇ ਮੱਝ ਵੀ ਚੰਗੀ ਪਲੀ ਐ, ਪਤਲੀ ਪੂਛ। ਇੱਥੋਂ ਚੈੱਕ ਕਰਨਾ, ਸਿੰਗ ਮੂੰਹ ਮੱਥੇ ਦਿਖਾ ਦਿੰਦਾ ਤੁਹਾਨੂੰ ਮੈਂ। ਰਿੰਗ ਸਿੰਘ ਆ ਪੂਰਾ।
ਮੈਂ ਕਰਦਾ
ਹਾਂ, ਇੱਥੋਂ ਚੈੱਕ ਕਰ ਲਓ ਸਾਰੀ। ਕਈ ਵਾਰੀ ਊਂ ਵੀ ਮੰਗਾਉਣੀ ਪੈ ਜਾਂਦੀ, ਮੁੜ ਕੇ ਲੋੜ ਨਹੀਂ ਪੈਂਦੀ।
ਜਿਵੇਂ ਤੂੰ ਰੱਖ ਲਓ ਗਲਤ
ਲੇਵੇ ਵਾਲੇ ਤਾਂ ਭੰਡ ਦੀ ਬਹੁਤ ਟੌਪ ਕਲਾਸ ਆ ਭਰਾਵਾ, ਜੈਡ ਬਲੈਕ ਹੀ ਕਹਿ ਸਕਦਾ, ਥੋੜੇ ਵਾਲ ਆ। ਬਾਈ ਰੋਕ ਲਾ ਬਸ ਬਾਈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਬਾਈ?
ਮਸੀਤਾਂ।
ਮਸੀਤਾਂ।
ਹਾਂ ਜੀ,
ਆਹੀ ਮੇਲਾ ਤੁਹਾਡਾ ਮੰਡੀ ਕਾਲਿਆਂ ਲਈ ਆ ਗਿਆ ਨਾ, ਇਹ ਡੱਬਵਾਲੀ ਦੇ ਨਾਲ ਹੀ।
ਆ ਆਪਣੇ ਡੱਬਵਾਲੀ ਦੇ ਨਾਲ ਹੀ ਹੈ। ਹੂੰ
ਤੇ ਜਿਹੜੀ ਮੱਝ ਤੋਂ ਕਹਿਮਾ ਸੂਆ ਬਈ ਸੂਣਾ ਕੈ ਦਿਨ ਰਹਿੰਦੇ ਆ?
ਆ ਚੀਜ਼ੇ ਸੂਏ ਬਾਈ, ਸੂਣਾ ਹੁਣ ਇਹਦੇ ਪਏ ਦਸ ਦਿਨ ਹੈ ਜੀ।
ਦੱਸ ਦੇਣਾ ਨਾ।
ਹੂੰ ਵੀਹ ਕਿਲੋ ਦੁੱਧ ਦਿੱਤਾ ਬਾਈ ਮੈਂ ਹਾਂ,
ਲੇਵਾ ਚੰਗਾ ਬਣਾਈ ਖੜੀ ਆ ਪਿਛਲੇ ਕਿਹੜੇ। ਅੱਛਾ, ਤੇ ਕੀ ਰੇਟ ਆ ਬਾਈ ਜਾਇਜ਼ ਇਹਦਾ?
ਇਹਦਾ ਇੱਕ ਅੱਸੀ ਹੈ ਜੀ।
ਮਾਨ ਤਾਨ ਬਾਈ ਦੂਰ ਦੇ।
ਮਾਨਦਾਨ ਡੂਢ ਦੀ ਦੇਣੀ ਹੈ।
ਨੰਬਰ ਬੋਲੀ ਬਾਈ।
ਛਿਆਸੀ ਜ਼ੀਰੋ ਪਚੱਤਰ ਅੱਸੀ ਸੱਤ ਸੌ ਉਨਤਾਲੀ ਉਨਤਾਲੀ।
ਹਾਂਜੀ ਬਾਈ। ਅੱਸੀ ਸੱਤ ਸੌ ਉਨਤਾਲੀ। ਮੱਝ ਭਰਾਵੋ ਚੰਗੀ ਆ ਬਾਈ ਕੋਲੇ, ਗੈਬ ਗੂਬ ਬਹੁਤ ਆ ਥਣਾਂ ਦਾ, ਮੁੱਠੀ ਵਾਲਾ ਥਣ ਲੱਗਿਆ। ਕਰ ਲਿਓ ਬਾਈ ਨਾਲ ਸੰਪਰਕ, ਇੱਥੋਂ ਤੁਹਾਨੂੰ ਦੁਬਾਰੇ ਫੇਰ ਦਿਖਾ ਦਿੰਦੇ। ਲੇਵੇ ਦੀ ਬਹੁਤ ਚੜਾਈ ਹੈ।
ਕਾ ਝੋਟੀ ਆ ਗਈ ਬਾਈ ਦੇ ਪਲੂਣ ਸਿੰਗੀ। ਇੱਧਰ ਤੁਰ ਲਾ, ਇੱਧਰ ਹੀ ਤੁਰਨਾ ਸਿੰਘ, ਐਂ ਤੁਰ ਲਾ ਕੋਈ।
ਦੇਖੋ ਬਾਈ ਮੜਾ ਜਿਹਾ।
ਸਿੰਗੀ ਸੁੰਗੀ ਦੇ ਬਰੀਡ ਹੈ ਜੀ ਬਹੁਤ ਆ ਝੋਟੀ 'ਚ। ਇੱਥੋਂ ਕਰ ਲਓ ਚੈੱਕ। ਪਹਿਲਣ ਦੇ ਹਿਸਾਬ ਨਾਲ ਲੇਵਾ ਚੰਗਾ ਬਣਾਈ, ਥਣ ਵਧੀਆ। ਬਾਕੀ ਕਰ ਲਿਓ ਚੈੱਕ ਜੱਜਮੈਂਟ। ਮੋੜ ਲਾ। ਸਿੰਘ ਸੁੰਗ ਇਹਦਾ ਪੂਰਾ ਟੌਪ ਕਲਾਸ ਦਾ, ਕੱਦ ਬਹੁਤ ਆ ਝੋਟੀ ਦਾ ਤੇ ਹੋ ਵੀ ਦੰਦਾਂ 'ਚ ਹੀ। ਬਾਕੀ ਕਰਦੇ ਆ ਬਾਈ ਨਾਲ ਗੱਲ, ਪੁੱਛਦੇ ਆ ਰੇਟ ਕੀ ਹੈ ਤੇ ਕਿੰਨਾ ਦੁੱਧ ਹੈ।
ਰੋਜੀ ਕਸਮ ਜ਼ੋਰ ਜ਼ੋਰ
ਫੇਰ ਹੋ ਚੈੱਕ। ਬਾਬਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਬੇ?
ਹਰਰਾਏਪੁਰ ਤਿੰਨ ਕੌਣੀ।
ਹਰਾਏਪੁਰ। ਤੇ ਝੋਟੀ ਤੋਰ ਕੇ ਦਿਖਾਈਏ। ਕਿੰਨਵਾਂ ਸੂਆ?
ਪਹਿਲਾ ਸੂਆ ਜੀ।
ਪਹਿਲਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਿਆ ਦਸ ਦਿਨ।
ਦੱਸਦਾ।
ਹਾਂਜੀ।
ਕਿੰਨਾ ਦੁੱਧ ਆ ਹੁਣ ਸਹੀ?
ਦੁੱਧ ਹੈਗਾ ਹੁਣ ਗਿਆਰਾਂ ਬਾਰਾਂ ਕਿਲੋ।
ਗਿਆਰਾਂ ਬਾਰਾਂ ਕਿਲੋ।
ਅੱਜ ਦੰਦਾਂ 'ਚ ਦੋਂਦੀ ਹੈ ਜੀ।
ਹਜੇ ਮੈਂ ਹੋ ਵੀ ਦੰਦਾ ਜੀ ਬਾਬੇ ਹੈ ਨਾ, ਦੁੱਧ ਹੀ ਹੈ। ਠੀਕ ਹੈ।
ਹੂੰ ਦੁੱਧ ਦੁੱਧ ਦੀ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਸੇਰ ਦੁੱਧ ਪਾ ਦੂਗਾ।
ਛੋਟੀ ਉਮਰ ਦੀ ਝੋਟੀ ਹੈ ਪਰ ਥਣ ਥੁਣ ਬਹੁਤ ਟੌਪ ਦਾ ਲੱਗਿਆ ਪਲੂਣ ਦੇ ਹਿਸਾਬ ਨਾਲ।
ਹਾਂਜੀ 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 ਹਾਂਜੀ। ਫਿਰ ਤੋਰ ਵੀ ਦੀਪੂ ਆ ਜਾ, ਵੀਡੀਓ ਬਣਾ ਕੇ ਨੇੜੇ ਹੋ ਜਾ।
ਮੁੱਲ ਦੱਸ ਦੇ ਬਾਬਾ ਦਾ ਜਾਇਜ਼ ਆ। ਆ ਜਾ ਕੋਈ ਗੱਡੀ
ਉਹ ਉਹ ਦੱਸ ਲੈ, ਉਹ ਕੰਜਰ ਦਾ ਪਤਾ ਲੱਗੂ ਮੇਜਰ ਖੜਾ ਹੈ।
ਦੇ ਸਾਰੀ ਆਲ ਇੰਡੀਆ 'ਚ ਹੀ ਆਏਗਾ। ਐ ਬਾਬੇ ਕੀ ਰੇਟ ਹੈ?
ਇੱਧਰ ਬਣਾ, ਨਹੀਂ ਬਣਾਉਂਦਾ ਤਾਂ ਇੱਧਰ ਬਣਾ, ਚੱਲ ਵੀ।
ਹੈ ਬਾਬੇ ਰੇਟ ਕੀ ਹੈ ਜਾਇਜ਼ ਆ ਰੇਟ ਇਹਦਾ?
ਹਾਂਜੀ ਹਾਂਜੀ। ਰੇਟ ਤਾਂ ਇੱਕ ਸੱਤਰ ਕਰਦੇ ਆ ਜੀ।
ਮਾਨ ਤਾਨ
ਮਾਨਤਨ ਮੌਕੇ ਤੇ ਜਦੋਂ ਕੋਈ ਆਊ ਹੱਥ ਲਾ ਲਊ।
ਨਾ ਨੰਬਰ ਬੋਲ ਦੇ
ਨੰਬਰ ਚੁਰਾਨਵੇਂ ਇੱਕ ਸੌ ਸੱਤਰ ਦਸ ਸੌ ਅੱਸੀ ਜੀ।
ਤੇ ਬਾਬੇ ਨਾਲ ਕਰ ਲਿਓ ਸੰਪਰਕ। ਝੋਟੀ ਬਾਬੇ ਕੋਲੇ ਚੰਗੀ ਆ। ਬੱਚਾ ਕੀ ਆ ਬਾਬੇ? ਕੱਟਾ ਨਾ, ਕੱਟਾ ਵੀ ਜੈਡ ਬਲੈਕ ਹੈ।
ਕਟਾ ਕਰੇ ਘੋੜੀਆਂ ਵੀ ਆ ਦੋ।
ਅੱਛਾ, ਬਾਬੇ ਕੋਲੇ ਤਾਮ ਤਾਮਾ ਜਾਮਾ ਸਾਰਾ ਹੀ ਹੈ।
ਹਾਂ, ਕਰੇ ਘੋੜੀਆਂ ਵੀ ਤੇ ਬਹੁਤ ਚੰਗਾ ਤੇਲ ਗਿਆ।
ਸਾਰਾ ਕੁਝ ਹੀ ਹੈ ਬਾਈ, ਦੇਖੀ ਬਾਈ
ਇੱਕ ਇੱਕ
ਬਾਕੀ ਸਿੰਘ
ਮੜਾ।
ਇੱਕ ਸੱਤ ਮਹੀਨਿਆਂ ਦੀ ਗੱਭਣ ਹੈ।
ਬਹੁਤ ਪਿਆਰਾ ਲੱਗਾ। ਘੋੜੀ।
ਹਾਂ, ਸੱਤ ਮਹੀਨਿਆਂ ਦੀ ਗੱਭਣ ਹੈ ਘੋੜੀ, ਤਿਲ ਗਿਆ ਕਵੈਤ, ਚਾਰੇ ਪੈਰ ਚਿੱਟੇ, ਮੱਥੇ ਪਟਾ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ
ਇੱਕ ਗੋਲਡਨ ਰੋਕ ਦੇ ਬੱਚੇ ਤੋਂ ਗੱਭਣ ਹੈ, ਸੱਤ ਮਹੀਨਿਆਂ ਦੀ।
ਠੀਕ ਹੈ ਠੀਕ ਹੈ।
ਤੇ ਇੱਕ ਬਛੇਰੀ ਹੈ ਵੀਹ ਮਹੀਨਿਆਂ ਦੀ, ਬਹੁਤ ਚੰਗੀ ਮਾਲਵਾੜੀ।
ਅੱਛਾ, ਬਾਬੇ ਨੂੰ ਸ਼ੌਂਕ ਭਰਾਵੋ ਘੋੜੀਆਂ ਦਾ ਵੀ, ਜਿਹੜਾ ਘੋੜੀ ਬਾਈ ਰੱਖਦੇ ਉਹ ਵੀ ਕਰ ਲਿਓ ਬਾਬੇ ਨਾਲ ਸੰਪਰਕ। ਬਾਕੀ ਝੋਟੀ 'ਚ ਬਰੀਡ ਬਹੁਤ ਆ। ਬਾਕੀ ਧੰਨਵਾਦ ਬਾਈ।
ਉਹ ਆ ਪੂਛ ਕੋ ਫੜੀ ਖੜਾ ਹੈ। ਉਹਦਾ ਵੀਹ ਵਾਲੇ ਨੱਪ ਦੇ ਨੂੰ ਉਹਦੇ ਕਹਿੰਦੇ ਮੈਂ ਫੋਨ ਕਰੀ ਗਿਆ, ਮੈਂ ਆ ਜਾ ਓਏ ਆਇਆ ਜੀ ਤਾਂ ਆ ਜਾ ਪਰ
ਸੌਰੀ ਬਾਈ, ਸੌਰੀ। ਹਾਂ, ਬੜੀ ਟੌਪ ਕੁਆਲਿਟੀ ਦੀ ਮੱਝ ਹੈ। ਮੋੜ ਦਾ ਬਾਈ, ਮੋੜ ਦੇ ਬਾਈ।
ਨਾ ਮੌਕਾ ਸੇ।
ਸਾਰੀ ਮੰਡੀ 'ਚੋਂ ਪਹਿਲਾ ਨੰਬਰ ਕਹਿ ਸਕਦਾ, ਲੇਵੇ ਕੰਨੇ ਦਾ ਕੰਡੇ ਕੱਟੇ ਪਏ ਆ। ਤਾਂ ਕਰ ਲਓ ਜਾ ਕੇ, ਬਰੀਡ ਬਰੂਡ ਬਹੁਤ ਆ ਮੱਝ ਦੀ।
ਆ ਜਾ ਹੁਣ, ਕਿੱਧਰ ਜਾਣਾ? ਪੈਸੇ ਤਾਂ ਦੇ ਜਾ।
ਐਡਾ ਲੇਵਾ ਨਹੀਂ ਹੈਗਾ ਮੰਡੀ 'ਚ ਕਿਸੇ ਮੱਝ ਦਾ। ਚੱਲ ਤੋਰ ਲਾ ਬਾਈ, ਕਰਮ ਵਾਲੀ ਨੂੰ ਉਮਰ ਲਾਵੇ ਇਹਨੂੰ।
ਕੱਦ ਬਹੁਤ ਆ, ਲੇਵੇ ਵਾਲੇ ਤਾਂ ਕੰਡੇ ਕੱਢੇ ਪਏ, ਪੱਕਾ ਲੇਵਾ ਜਮਾ। ਸਿੰਗ ਦੀ ਟੋਪੀ ਲਈ ਹੋਈ ਹੈ। ਬਾਕੀ ਬਾਈ ਨੂੰ ਪੁੱਛਦੇ ਕੀ ਰੇਟ ਹੈ, ਕੀ ਗੱਲਬਾਤ ਆ। ਕਰ ਲਓ ਬਰੀਡ।
ਹੈ ਕੀਤਾ ਇਹਨਾਂ ਦੇ ਪਿੰਡ ਵਾਲੇ ਉਹ ਲਿਆਏ ਤੇਰੇ ਰਾਜੂ ਵਰਗੇ।
ਬਾਈ ਇਹ ਕੀ ਰੇਟ ਆ ਮੱਝ ਦਾ? ਜੀ ਤੋਰ ਕੇ ਦਿਖਾਈ ਮੈਂ।
ਇੱਕ ਪਚਵੰਜਾ ਕਰਦੇ ਆ ਬਾਈ।
ਕਿੰਨਾ ਸੂਆ ਇਹ?
ਸੂਆ ਤੀਜਾ ਜੀ।
ਕਾਇ ਦਿਨ ਹੋ ਗਏ ਸੂਈ ਨੂੰ ਬਾਈ?
ਸੂਈ ਨੂੰ ਹੋ ਗਿਆ ਛੇ ਸੱਤ ਦਿਨ।
ਪਿੱਠ ਪੁੜਾ ਦੇਖੋ, ਲੰਬਾਈ ਬਹੁਤ ਹੈ। ਬਾਕੀ ਲੇਵੇ ਦੀ ਕਰਮ ਵਾਲੀ, ਕੰਡੇ ਕੱਢ ਪੈਰਾਂ ਪੂਰਾਂ ਦੀ ਪੂਰੀ ਪੱਕੀ ਹੈ। ਦੁੱਧ ਕਿੰਨਾ ਬਾਈ ਹੁਣ ਤਿਆਰ?
ਦੁੱਧ ਪੰਦਰਾਂ ਲੀਟਰ ਹੁਣ।
ਤਿਆਰ ਆ।
ਹਾਂਜੀ।
ਬਾਕੀ ਲੇਵਾ ਵੀ ਗਵਾਹੀ ਭਰਦਾ, ਥਣ ਮੁੱਠੀ ਵਾਲਾ ਲੱਗਿਆ ਵਧੀਆ, ਬਰੀਡ ਬਹੁਤ ਆ ਮੱਝ ਦੀ। ਤੇ ਨੰਬਰ ਬੋਲੀ ਬਾਈ ਤੇਰਾ?
ਅਠਾਨਵੇਂ ਇੱਕ ਪਚਵੰਜਾ ਜ਼ੀਰੋ ਸੱਤਰ ਛਿਆਨਵੇਂ।
ਹਾਂਜੀ ਬਾਈ, ਜ਼ੀਰੋ ਸੱਤਰ ਛਿਆਨਵੇਂ ਕਰ ਲਿਓ ਬਾਈ ਨਾਲ ਸੰਪਰਕ। ਇੱਕ ਪੋਪਲਾ ਲਿਆ ਹੋਇਆ ਥੋੜ੍ਹੀ ਜਿਹੀ ਬਸ, ਬਾਕੀ ਪੋਪਲਾ ਪੂਪਲਾ ਕੁਛ ਨਹੀਂ ਕਰਦਾ, ਦੁੱਧ ਹੋਵੇ ਨਾ ਮੱਝ ਥੱਲੇ, ਐ ਨਾ ਦੇਖਿਆ ਕਰੋ ਸਿੰਗ ਸੁੰਗ, ਸਿੰਗ ਸੁੰਗ ਵਾਲਾ ਤਾਂ ਕੋਈ ਚੱਕਰ ਹੀ ਨਹੀਂ ਹੁੰਦਾ। ਮੁੱਠੀ ਵਾਲਾ ਥਣ ਲੱਗਾ ਦੂਰਾ ਤੇ ਬਰੀਡ ਬਰੂਡ ਫੁੱਲ ਆ ਝੋਟੀ ਦੀ। ਕਰ ਲਿਓ ਬਾਈ ਨਾਲ ਸੰਪਰਕ, ਜੱਜਮੈਂਟ ਤੁਸੀਂ ਕਰਨੀ ਹੈ। ਦਿਖਾ ਤਾ ਸਾਨੂੰ ਕੋਕਾ ਵੀ। ਆਹ ਮਾਲ ਵਿਕਿਆ ਹੋਇਆ ਆ ਜਾਂਦਾ ਇੱਧਰ ਸਾਰਾ, ਜਿੰਨੇ ਉਹ ਪਰੋਂ ਵੀ ਵਿੱਚ ਖੜੇ ਆ, ਸਾਰਿਆਂ ਵਿਕਿਆ ਹੋਈਆਂ ਗਾਈਆਂ ਮੱਝਾਂ। ਹਾਂ ਪਰਲੇ 'ਚ ਖੜੀਆਂ ਜੰਗਲੇ 'ਚ। ਤਾਂ ਗਾਂ ਦਿਖਾਉਣਾ ਮੈਂ ਤਾਂ, ਥਣ ਥਣ ਚੈੱਕ ਕਰ ਲਿਆ ਤਾਂ ਬਾ ਮਾਈਨਸ ਪੁਆਇੰਟ ਸਿੰਗ ਹੈ ਤੇ ਲੇਵੇ ਲੂਵੇ ਦਾ ਕੋਈ ਕਸਰ ਹੀ ਨਹੀਂ ਹੈਗੀ। ਉਹ ਸਿੰਗਾਂ ਕਰਕੇ ਬੰਦਾ ਥੋੜ੍ਹਾ ਜਿਹਾ ਕਰਦਾ। ਇੱਥੋਂ ਚੈੱਕ ਕਰ ਲਓ ਲੇਵਾ। ਮੋੜ ਲਿਆ ਬਾਈ ਓਏ। ਸ਼ੈਡ ਰੱਖ ਦਿਓ ਨਿੱਕੀ, ਸ਼ੈਡ ਜ਼ਰੂਰ ਆ ਉੱਨੀ ਇੱਕੀ। ਜਿਹੜੇ ਭਰਾ ਵੀਡੀਓ ਬਣਾਉਂਦੇ ਰਿਕਵੈਸਟ ਆ ਸਾਰਿਆਂ ਨੂੰ ਦੱਸ ਦਿਆ ਕਰੋ, ਜੇ ਮਾੜਾ ਮੋਟਾ ਉੱਨੀ ਇੱਕੀ ਹੁੰਦੀ ਆ ਉਹਦੇ ਨਾਲ ਫਰਕ ਨਹੀਂ ਪੈਂਦਾ, ਅਗਲੇ ਨੂੰ ਸੌਖਾ ਹੋ ਜਾਂਦਾ। ਤੇ ਚੈੱਕ ਕਰ, ਬੜਾ ਭੈੜਾ ਥਣ ਲੱਗਿਆ। ਬਾਈ ਕੀ ਹਾਲ ਆ? ਕਿਹੜਾ ਪਿੰਡ ਹੈ?
ਫਤਿਹਾਬਾਦ।
ਫਤਿਹਾਬਾਦ ਖਾਸ਼। ਤੇ ਕਿੰਨਵਾਂ ਸੂਆ ਗਾਂ? ਮਗਰ ਆ ਗਈ ਬੱਛੀ। ਗਾਂ ਕਿੰਨਵਾਂ ਸੂਆ?
ਇਹ ਤੀਜੀ ਸੂਏ।
ਤੀਜਾ ਸੂਆ।
ਹਾਂ ਹਾਂ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਹੋ ਗਏ ਵੀਹ ਦਿਨ।
ਕਿੰਨਾ ਦੁੱਧ ਤਿਆਰ ਹੋਣਾ?
ਹੁਣ ਅਠਾਰਾਂ ਲੀਟਰ।
ਤਿਆਰ ਆ? ਧਾਰ ਦੀ ਪੋਲੀ ਹੈ?
ਬਿਲਕੁਲ ਬੋਲੇ।
ਅਠਾਰਾਂ ਲੀਟਰ ਤਿਆਰ ਆ ਬਾਈ ਕਹਿੰਦਾ ਯਾਰ। ਤੇ ਨੰਬਰ ਬੋਲੀ ਤੇਰਾ?
ਆਪਣਾ ਚੁਰਾਨਵੇਂ ਇੱਕ ਸੌ ਉਣਹੱਤਰ।
ਚੁਰਾਨਵੇਂ ਇੱਕ ਸੌ ਉਣਹੱਤਰ ਤਿਹੱਤਰ ਜ਼ੀਰੋ ਤ੍ਰਿਪਲ।
ਹਾਂ, ਤਿਹੱਤਰ ਜ਼ੀਰੋ ਤਿਰਪਨ ਤਿਰਪਨ।
ਕਰ ਲਿਓ ਬਾਈ ਨਾਲ ਸੰਪਰਕ। ਗਾਂ ਬਾਈ ਵਧੀਆ ਲਈ ਖੜਾ, ਫਤਿਹਾਬਾਦ ਤੋਂ ਖਾਸ ਬਾਈ। ਘਰੇ ਵੀ ਹੁੰਦੇ ਤੇਰੇ ਕੋਲ ਗਾਈਆਂ ਹੋਰ?
ਹਾਂ, ਕਰੇ ਵੀ।
ਘਰੇ ਵੀ ਹੁੰਦੇ ਆ। ਬਾਈ ਕੋਲੇ ਨੰਬਰ ਆ ਗਿਆ ਤੁਹਾਡੇ ਕੋਲ, ਲਾ ਲਿਆ ਫੋਨ ਬਾਈ ਨੂੰ। ਬਾ ਮਾਈਨਸ ਪੁਆਇੰਟ ਸਿੰਗ ਲਾ ਲਓ ਥੋੜਾ, ਸਿੰਗ ਦਾ ਕੋਈ ਚੱਕਰ ਨਹੀਂ ਹੁੰਦਾ, ਗਾਂ ਦੁੱਧ ਵਾਲੀ ਹੋਵੇ। ਮਗਰ ਬੱਛੀ ਹੈ।
ਬੰਦ ਕਰਤੀ।
ਮੈਂ ਭਰਾਵੋ ਤੁਹਾਨੂੰ ਟੌਪ ਦਾ ਨਗੀਨੇ ਦਿਖਾਉਣੇ ਆ ਹੁਣ।
ਲੋ ਕਿੱਦਾਂ ਹੋਵੇ ਅੱਛਾ,
ਆਹ ਦੇਖੋ ਨਾੜਾਂ ਨੂੜਾਂ ਚੈੱਕ ਕਰੋ, ਇਹ ਦੁੱਧ ਦਾ ਪ੍ਰਤੀਕ ਹੈ। ਮੱਝ ਵਾਲਾ ਲੱਗਿਆ ਥਣ, ਆ ਗਿਆ ਬੱਚਾ, ਚੌੜਾ ਦੇਖ ਲਓ ਲੇਵਾ ਕਿੰਨਾ।
ਵਾਹ ਕੀ ਬਾਤ, ਸਿਰਾ ਕੀ ਬੰਦਾ ਤੇ ਮੁੱਠੀ ਵਾਲਾ ਥਾਣਾ ਬਹੁਤ ਟੌਪ ਦੀ ਬਈ, ਕਮਾਲ
ਮੋੜ ਲੈ ਬਾਈ ਓਏ। ਹੈਟ ਲੈਂਥ ਦੇਖ ਲਓ, ਲੈਂਥ ਵੀ ਪੂਰੀ ਹੈ ਤੇ ਲੇਵੇ ਦਾ ਕੰਡੇ ਕੱਢ ਰੱਖਿਆ,
ਸੋਹਣੀ। ਇੱਕ ਪੂਰੀ ਠੰਡੀ ਹੈ ਮਿੱਤਰੋ, ਜਮਾ ਥੋੜੀ
ਪਿਓਰ ਕਹਿ ਸਕਦੇ ਅੱਛਾ ਬੰਨ ਲਾ ਬਾਈ,
ਪਰ ਰਹਿ ਲੈਣੀ ਜੀ।
ਇੱਕ ਮਿੰਟ ਖੜ ਜਾ, ਨੰਬਰ ਤਾਂ ਲੈ ਲਈਏ। ਇੱਥੋਂ ਕਰ ਲਓ ਚੈੱਕ, ਡਰ ਨਾ ਜਾਵੇ, ਡਰੋਗੀ ਗਾਂਹ ਕਰੀ ਮਾੜੀ ਗਾਂਹ ਚੁੰਨੀ ਚਾਨੀ ਭਾਰ ਕੇ ਬਾਈ ਨੇ ਲੈਨੇ ਨੰਬਰ ਨੰਬਰ ਕਿੱਧਰ ਗਿਆ ਬਾਈ?
ਹੂੰ
ਆਇਆ ਬਾਈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਜਿਹੜੀ ਗਾਂ ਤੋਰ ਕੇ ਦਿਖਾਈ ਹੈ ਬਾਈ, ਕਿੰਨਾ ਸੂਆ ਇਹ?
ਇਹ ਦੂਜਾ ਸੂਆ ਸੂਈ ਹੈ ਜੀ, ਅੱਜ ਦਸ ਦਿਨ ਹੋ ਗਏ।
ਕਿੰਨੇ ਦਿਨ ਹੋ ਗਏ ਸੂਈ ਨੂੰ? ਕਿੰਨਾ ਦੁੱਧ ਤਿਆਰ ਆ ਬਾਈ? ਸਹੀ ਹੈਗਾ ਚੋਣ ਵਾਲਾ?
ਬਾਈ ਅਠਾਈ ਸਤਾਈ ਕਿਲੋ ਹੈਗਾ ਜੀ। ਹਾਂਜੀ ਹਾਂਜੀ ਹਾਂਜੀ, ਚਵਾ ਦਾਂਗੇ।
ਜੇ ਕੋਈ ਚੋ ਕੇ ਲਵੇ? ਅੱਛਾ, ਮਗਰ ਬੱਚਾ ਬਾਈ?
ਬੱਚੀ ਹੈ ਜੀ।
ਬੱਚੀ।
ਹਾਂਜੀ ਹਾਂਜੀ
ਚਲ ਇੱਕ ਨਾਲ ਇੱਕ ਨਗੀਨਾ ਫੇਰ ਹੀ ਹੈ, ਬਾਕੀ ਗੱਲ ਮੁੱਕੂਗੀ ਰੇਟ ਤੇ।
ਹਾਂਜੀ, ਕੰਡੇ ਤੇ ਚੜਾ ਦਾਂਗੇ, ਕੰਡੇ ਤੇ ਚੜਾ ਦਾਂਗੇ,
ਬਾਕੀ ਸ਼ੈਨ ਕਸ਼ੂਣ ਫੁੱਲ ਹੈ ਗਾਂ ਦੀ, ਹੈਟ ਲੈਂਥ ਪੂਰੀ ਹੈ।
ਕੰਡੇ ਤੇ ਚੜਾ ਦਾਂਗੇ।
ਤੇ ਰੇਟ ਕੀ ਹੈ ਬਾਈ? ਜਾਇਜ਼ ਆ ਯਾਰ,
ਰੇਟ ਇੱਕ ਦਸ ਕਰਦੇ ਜੀ ਮੁੱਲ ਜੀ, ਮਾਨ ਤਾਨ ਹੋਊਗਾ ਫੁੱਲ ਜੀ।
ਮਾਨ ਤਾਨ। ਅੱਛਾ ਆ ਅੰਦਰ ਹੋ ਜੂਗੀ, ਠੀਕ ਹੈ।
ਹਾਂਜੀ ਹਾਂਜੀ,
ਤੇ ਨੰਬਰ ਬੋਲ ਦੇ ਤੇਰਾ।
ਨੰਬਰ ਲਿਖਾ ਦੇ ਬਾਈ ਨੂੰ।
ਨੜਿਨਵੇਂ ਇੱਕ ਸੌ ਚਾਲੀ ਛਿਆਸੀ ਚਾਰ ਸੌ ਸੋਲਾਂ।
ਨੜਿਨਵੇਂ ਇੱਕ ਸੌ ਚਾਲੀ
ਹਾਂ, ਛਿਆਸੀ ਚਾਰ ਸੌ ਸੋਲਾਂ।
ਛਿਆਸੀ ਚਾਰ ਸੌ ਸੋਲਾਂ, ਮੁਕਤਸਰ ਸਾਹਿਬ ਬਾਈ ਦਾ ਆ ਗਿਆ ਏਰੀਆ। ਤੇ ਕਿੱਥਾਂ ਤੁਹਾਨੂੰ ਮੱਝਾਂ ਵਾਲਾ ਲੱਗਿਆ ਟੌਪ ਨਗੀਨਾ। ਆ ਗਈ ਬੱਚੀ
ਹਾਂਜੀ ਹਾਂ, ਸੇਲ ਕਰ।
ਤੇ ਬਾਈ ਕੋਲੇ ਘਰੇ ਬਹੁਤਾ, ਕਰ ਲਿਓ ਸੰਪਰਕ। ਇਹ ਅਸੀਂ ਮੰਡੀ ਭਰਾਵੋ ਡੱਬਵਾਲੀ ਆ ਦੇਖੋ, ਇਹੋ ਜਿਹੀਆਂ ਗਾਂਆਂ ਆਉਂਦੀਆਂ ਇੱਥੇ। ਆਹ ਆ ਕਿਹੜੇ ਕੀ ਚੀਜ਼ ਆ, ਗਾਂ ਵੱਡੀ ਬਹੁਤ ਆ ਤਾਂ ਤਾਂ ਤੁਹਾਨੂੰ ਐ ਲੱਗਿਆ ਮੱਝਾਂ ਵਾਲਾ। ਦੇਖ ਆਹ ਚੀਜ਼ਾਂ ਇੱਥੇ ਮਿੱਤਰੋ, ਮਾਰ ਲਿਆ ਕਰੋ ਗੇੜਾ। ਆਹ ਗੱਦੇ ਗੁੱਦੇ ਪੂਰੇ ਮਿਲਦੇ ਆ ਸਾਰਾ ਸਮਾਨ। ਆਹ ਤੇ ਬਾਕੀ ਕਰ ਲਿਓ ਭਰਾ ਬਣ ਕੇ ਚੈਨਲ ਨੂੰ ਸਬਸਕ੍ਰਾਈਬ, Sandhu dairy farm Sardulgarh, ਕਿਉਂਕਿ ਤੁਹਾਡੇ ਵਰਗੇ ਭਾਈਆਂ ਨਾਲ ਹੀ ਕੰਮ ਚੱਲਦੇ ਆ, ਇਕੱਲਾ ਬੰਦਾ ਕੋਈ ਨਹੀਂ ਵੱਡਾ ਹੁੰਦਾ। ਦੇਖੋ
ਆ ਜਾਂਦੇ ਕੋਲ ਗੇੜੇ ਨਾਲ
ਟੌਪ ਆ, ਤੇ ਇੱਥੇ ਖੁਰਲੀਆਂ ਵੀ ਮਿਲ ਜਾਂਦੀਆਂ, ਖੁਰਲੀਆਂ ਵਾਲੇ ਬਾਈ ਨੂੰ ਪੁੱਛ ਲਾਂਗੇ ਜੇ ਹੋਇਆ ਤਾਂ ਮਾੜਾ ਜਿਹਾ। ਆਹ ਦੇਖੋ ਹੈਂ, ਖੁਰਲੀਆਂ ਪੂਰੀਆਂ ਟੌਪ ਦੀਆਂ। ਆ ਖੜਾ ਬਾਈ, ਇੱਕ ਮਿੰਟ ਤੁਹਾਨੂੰ ਖੁਰਲੀਆਂ ਵਾਲੇ ਬਾਈ ਨਾਲ ਗੱਲ ਕਰਾਉਣਾ ਮਾੜੀ ਜੀ। ਖੁਰਲੀਆਂ ਲੈ ਜਾਓ ਇੱਥੋਂ।
ਮੁਕਤਸਰ ਹੀ ਹੈ ਸਰ।
ਆਹ ਦੇਖੋ, ਕੁੰਡੇ ਕਾਂਡੇ ਪੂਰੇ ਲੱਗੇ ਆ, ਚਾਰ ਪੰਜ ਚਾਰ ਨੌ ਤੇ ਇੱਕ ਦਸ, ਦਸ ਦਸ ਕੁੰਡੇ ਲੱਗੇ ਆ। ਸੱਤ ਫੁੱਟ ਲੰਮੀ ਐ ਤੇ ਤਿੰਨ ਕੁ ਫੁੱਟ ਚੌੜਾਈ ਹੋਊ ਮੈਨੂੰ ਲੱਗਦਾ ਇਹਦੀ।
ਜਾ ਕੇ ਜਾ ਕੇ ਕਹਿ ਦੇਣਾ।
ਲਓ ਜੀ, ਡੱਬਵਾਲੀ ਮੰਡੀ ਦੇ ਵਿੱਚ ਖੁਰਲੀਆਂ ਦਿਖਾਉਣੇ ਆ ਭਰਾ।
ਬਾਈ ਸਤਿ ਸ੍ਰੀ ਅਕਾਲ। ਆਪਣੇ ਆ ਕੋਲ
ਕੀ ਹਾਲ ਚਾਲ ਆ ਬਈ?
ਬਾਈ ਜਿਹੜਾ ਖੁਰਲੀਆਂ ਦੇਖਿਆ, ਕਹਿ ਕਹਿ ਫੁੱਟ ਦੀਆਂ ਇਹ?
ਇਹ ਸੱਤ ਤਿੰਨ ਦੀ ਹੈ ਵੀਰੇ।
ਸੱਤ ਤਿੰਨ ਦੀ। ਤੇ ਕੀ ਰੇਟ ਆ ਵੀਰੇ ਜਾਇਜ਼ ਇਹਦਾ?
ਇਹ ਪੈਂਤੀ ਸੌ ਰੁਪਏ ਦੀ ਲੱਗੂਗੀ ਜੀ, ਹੁਣ ਚਾਰ ਹਜ਼ਾਰ ਰੁਪਏ ਰੇਟ ਹੈ।
ਠੀਕ ਹੈ, ਠੀਕ ਹੈ। ਤੇ ਬਾਈ ਕਿੱਥੇ ਆਪਣਾ ਇਹ?
ਇੱਥੇ ਜੀ ਲੋਕਲ।
ਅੱਛਾ, ਲੋਕਲ ਤੋਂ।
ਹਾਂ, ਡੱਬਵਾਲੀ।
ਠੀਕ ਹੈ। ਤੇ ਤੁਸੀਂ ਛੋਟੀਆਂ ਵੀ ਬਣਾ ਦਿਓ ਬਾਈ ਜੇ ਕਹੇ ਤੋਂ ਬਣਾਵੇ ਕੋਈ, ਹੈ ਨਾ?
ਛੋਟੀਆਂ ਵੀ, ਛੋਟੀ ਵੀ ਬਣਦੀ ਹੈ, ਬੱਕਰੀ ਵਾਲੀ ਵੀ ਬਣਦੀ ਹੈ ਤੇ ਟਾਇਰਾਂ ਵਾਲੀ ਵੀ ਬਣਦੀਆਂ ਨੇ ਤੇ ਆ ਵੱਡੀਆਂ ਵੀ ਬਣਦੀਆਂ ਨੇ।
ਠੀਕ ਹੈ। ਤੇ ਨੰਬਰ ਬੋਲ ਦੇ ਭਰਾ ਤੇਰਾ।
ਨੰਬਰ ਵੀ ਅਠਾਨਵੇਂ ਸੱਤ ਉਣੱਤਰ ਸੰਤਾਲੀ ਸੱਤ ਇੱਕੀ ਜੀ।
ਹਾਂਜੀ ਬਾਈ। ਸੰਤਾਲੀ ਸੱਤ ਇੱਕੀ।
ਜੇ ਕੋਈ ਮੋਬਾਈਲ ਤੇ ਬਣਵਾਉਣਾ ਚਾਹੁੰਦਾ, ਕਹਿ ਦੇ ਵੀ ਇੰਨੇ ਸਾਈਜ਼ ਦੀਆਂ ਬਣਾ ਦੋਗੇ?
ਡੱਬ ਵਾਲੀ ਤੋਂ ਆ ਗਿਆ ਬਾਈ।
ਹਾਂਜੀ ਹਾਂ ਹਾਂ
ਅੱਛਾ,
ਬਾਕੀ ਬਿਰਲ ਬੁਰਲ ਜਮਾ ਨਹੀਂ ਹੈਗੇ, ਕੋਕੇ ਜਿਹੜੇ ਪਏ ਆ। ਸੁੱਕਾ ਫੱਟਾ ਬਾਈ, ਹੈ ਨਾ?
ਹਾਂਜੀ ਹਾਂ,
ਫੱਟਾ ਜਮਾ ਸੁੱਕਾ, ਮਜ਼ਬੂਤੀ ਬਹੁਤ ਹੈ।
ਦਸ ਕੁੰਡੇ ਲੱਗੇ ਜੀ।
ਦਸ ਦਸ ਕੁੰਡੇ ਲੱਗੇ ਆ ਤੇ ਪੂਰੀ ਟੌਪ ਕੁਆਲਿਟੀ। ਕਰ ਲਿਓ ਬਾਈ ਨਾਲ ਸੰਪਰਕ। ਲੈ ਭਰਾਵੋ, ਇਹ ਸੀ ਤੁਹਾਨੂੰ ਮੰਡੀ ਦਿਖਾਤੀ ਡੱਬ ਵਾਲੀ। ਤੇ ਜਿਹੜੇ ਜਿਹੜੇ ਬਾਈਆਂ ਨੇ ਦਿੱਤੇ ਨੰਬਰ, ਕਰ ਲਿਓ ਸੰਪਰਕ। ਆਹ ਦਾ ਗੇਟ ਆ ਗਿਆ, ਮੇਨ ਗੇਟ। ਇੱਧਰ ਆ ਗਿਆ ਰਸਤਾ, ਇੱਧਰ ਆ ਗਈ ਪਾਰਕਿੰਗ ਆ ਤੇ ਆਪਣੀ ਕਾਰ ਖੜੀ ਹੈ ਉਧਰ। ਤੇ ਚੈਨਲ ਵੀਰ ਬਣ ਕੇ ਲਾਜ਼ਮੀ ਸਬਸਕ੍ਰਾਈਬ ਕਰਿਓ, ਸੰਧੂ ਡੇਅਰੀ ਫਾਰਮ ਸਰਦੂਲਗੜ੍ਹ। ਤੁਹਾਡੇ ਵਰਗੇ ਭਾਈਆਂ ਨਾਲ ਹੀ ਕੰਮ ਚੱਲੂਗਾ, ਇਕੱਲੇ ਦੇ ਨਹੀਂ ਹਿਸਾਬ ਚ ਆਉਂਦਾ। ਇੱਥੇ ਹੀ ਟੱਪ ਜਾਂਦੇ ਹੈਗਾ ਥਾਂ ਜਾ ਤੇ ਤੁਹਾਡੇ ਵਰਗੇ ਭਾਈਆਂ ਨਾਲ ਹੀ ਚੱਲੂਗਾ। ਵੀਡੀਓ ਹੋਈ ਜਾਂਦੀ ਵੱਡੀ। ਤੇ ਜਿਹੜੇ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨਾ, ਦਿਲੋਂ ਧੰਨਵਾਦ ਆ ਉਹ ਭਰਾਵਾਂ ਦਾ, ਬਹੁਤ ਬਹੁਤ ਜ਼ਿਆਦੇ, ਬਹੁਤ ਬਹੁਤ ਜ਼ਿਆਦਾ ਧੰਨਵਾਦ ਆ ਦਿਲ ਦੀਆਂ ਗਹਿਰਾਈਆਂ ਤੋਂ, ਜਿਹੜੇ ਦੇਖਦੇ ਆ ਤੇ ਜਿਹੜੇ ਦੇਖਣਗੇ। ਲਾਇਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ। ਆ ਜਾ, ਨਾਲ ਹੀ ਚੱਲਾਂ। ਹਾਂ, ਇੱਧਰ ਖੜੀਆਂ ਗੱਡੀਆਂ, ਗੱਡੀਆਂ ਗੱਡੀਆਂ ਖੜੀਆਂ, ਉਹ ਉੱਥੋਂ ਤਾਈਂ ਗੱਡੀਆਂ ਗੱਡੀਆਂ।
ਲਓ ਜੀ, ਡੱਬਵਾਲੀ ਮੰਡੀ ਦੇ ਵਿੱਚ ਦਿਖਾਉਣਾ ਮਿੱਤਰੋ, ਮਾਲ ਵੀ ਆਇਆ ਤੇ
ਬਾਹਲੀ ਮੰਡੀ ਭਰਦੀ ਹੈ। ਮਾਰ ਲਿਆ ਕਰੋ ਗੇੜਾ ਉੱਥੋਂ, ਮੱਝ ਗਾਂ ਜਾਂ ਜੀ ਮਰਜ਼ੀ ਲੈ ਲਿਆ ਕਰੋ, ਉਹੋ ਜਿਹੀ ਮਿਲ ਜਾਂਦੀ ਹੈ। ਬਾਕੀ ਆ ਜਾਓ। ਆਹ ਲੱਗ ਗਿਆ ਤਾਂ ਚੜਾਉਣ ਭਰਾਵਾ ਰੰਗ ਵਾਲੀਆਂ ਜਿਹੜੀਆਂ ਤੁਹਾਨੂੰ ਉੱਥੇ ਦਿਖਾਈਆਂ ਸੀ, ਹੋਰ ਆ ਮੈਨੂੰ ਲੱਗਦਾ ਯਾਰ। ਆਹ ਦੇਖੋ, ਆਹ ਲਾ ਲਿਆ ਗੱਡੀਆਂ ਇਹਨਾਂ ਨੇ। ਤੇ ਕਰ ਲਿਓ ਭਰਾ ਬਣ ਕੇ ਸਬਸਕ੍ਰਾਈਬ ਚੈਨਲ ਨੂੰ। ਤੇ ਕੱਲ੍ਹ ਨੂੰ ਮਿਲਾਂਗੇ ਤੁਹਾਨੂੰ ਮੌੜ ਮੰਡੀ, ਬਾਬਾ ਸੁੱਖ ਰੱਖੇ। ਤੇ ਹੁਣ ਹੋ ਗਏ, ਵੱਜ ਗਏ ਚਾਰ, ਤੇ ਫਿਰ ਧਾਰਾਂ ਧੂਰਾਂ ਦਾ ਵੀ ਹੋ ਜਾਂਦਾ ਕੰਮ ਨੀਰੇ ਚਾਰੇ ਦਾ। ਤੇ ਮਿਲਾਂਗੇ ਤੁਹਾਨੂੰ ਕੱਲ੍ਹ ਨੂੰ।
ਤੇ ਕਰ ਲਿਓ ਚੈੱਕ ਭਰਾ ਬਣ ਕੇ। ਹੁਣ ਚੱਲਦੇ ਆਪਾਂ ਪਿੰਡ ਆਪਣੇ। ਤੇ ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦੇ। ਤੇ ਹੁਣ ਚੱਲੇ ਪਿੰਡ, ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਕਰ ਲਿਓ ਸੰਪਰਕ ਬਾਹਠ ਅੱਠ ਸੌ ਚੌਂਤੀ ਜ਼ੀਰੋ ਉਨੱਤੀ ਉੱਨੀ, ਤੁਹਾਡੇ ਭਰਾ ਦਾ ਨੰਬਰ ਆ, ਕਰ ਲਿਓ ਯਾਦ ਭਰਾ ਬਣ ਕੇ। ਤੇ ਮਿਲਾਂਗੇ ਫਿਰ ਤੁਹਾਨੂੰ ਲਾਜ਼ਮੀ, ਉਹਦੀ ਆ ਜਾਂਗੇ, ਬਾਬਾ ਸੁੱਖ ਰੱਖੇ। ਤੁਹਾਡੀ ਸੇਵਾ 'ਚ ਹੀ ਆ ਹੁਣ, ਆਪਾਂ ਨੂੰ ਸ਼ੌਂਕ ਆ, ਕੋਈ ਮਜਬੂਰੀ ਨਹੀਂ ਇਹ ਕੰਮ ਦੀ, ਬਹੁਤ ਜ਼ਿਆਦਾ ਸ਼ੌਂਕ ਆ ਮੱਝਾਂ ਦਾ, ਗਾਂਆਂ ਦਾ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਧੰਨਵਾਦ ਆ ਭਰਾਵੋ।